ਗ੍ਰਾਮ ਪੰਚਾਇਤ ਪਿੰਡ ਲਾਂਗੜੀਆਂ ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸਰਪੰਚ ਕੁਲਵਿੰਦਰ ਕੌਰ ਜੀ ਦੀ ਅਗਵਾਈ ਵਿੱਚ ਪਿੰਡ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਸਮਾਗਮ ਦੇ ਮੁੱਖ ਪ੍ਰਬੰਧਕ ਅਮਰਜੀਤ ਸਿੰਘ ਮਹਿਮੀ ਵੱਲੋਂ ਸਮਾਗਮ ਦਾ ਸੰਚਾਲਨ ਬਾਖੂਬੀ ਨਿਭਾਇਆ ਗਿਆ, ਜਿਸ ਵਿੱਚ ਮਾਨਵਤਾ ਕਲਾ ਮੰਚ ਨਗਰ ਦੀ ਟੀਮ ਵੱਲੋਂ ਨਿਰਦੇਸ਼ਕ ਜਸਵਿੰਦਰ ਪੱਪੀ ਦੀ ਅਗਵਾਈ ਹੇਠ ਨਾਟਕ ਮੁਕਤੀਦਾਤਾ ਤੇ ਹੋਰ ਕੋਰੀਓਗ੍ਰਾਫੀਆਂ ਪੇਸ਼ ਕੀਤੀਆਂ ਗਈਆਂ, ਜਿਨ੍ਹਾਂ ਨੂੰ ਹਾਜ਼ਰ ਲੋਕਾਂ ਵੱਲੋਂ ਖੂਬ ਸਲਾਹਿਆ ਗਿਆ। ਇਸ ਤੋਂ ਇਲਾਵਾ ਮੁੱਖ ਬੁਲਾਰੇ ਐਡਵੋਕੇਟ ਚਰਨਜੀਤ ਪੁਆਰੀ ਜੀ ਵੱਲੋਂ ਬਾਬਾ ਸਾਹਿਬ ਜੀ ਦੀ ਭਾਰਤੀ ਸੰਵਿਧਾਨ, ਭਾਰਤੀ ਸਮਾਜ ਅਤੇ ਗਰੀਬਾਂ, ਲਤਾੜੇ ਹੋਏ ਲੋਕਾਂ ਲਈ ਦਿੱਤੀ ਗਈ ਵਡਮੁੱਲੀ ਦੇਣ ਦਾ ਜ਼ਿਕਰ ਕਰਦੇ ਹੋਏ ਉਹਨਾਂ ਦੇ ਵਿਚਾਰਾਂ ਦੀ ਸਾਂਝ ਪਾਈ ਗਈ। ਇਸ ਤੋਂ ਇਲਾਵਾ ਅਧਿਆਪਕ ਅਵਤਾਰ ਲਾਲ ਜੀ ਅਤੇ ਪੱਤਰਕਾਰ ਦਵਿੰਦਰ ਸਿੰਘ ਖਾਲਸਾ ਜੀ ਵੱਲੋਂ ਬਾਬਾ ਸਾਹਿਬ ਜੀ ਦੇ ਨਾਅਰੇ ਪੜ੍ਹੋ, ਜੁੜੋ ਅਤੇ ਸੰਘਰਸ਼ ਕਰੋ ਤੇ ਅਮਲ ਕਰਨ ਦੀ ਅਪੀਲ ਕੀਤੀ ਗਈ। ਪਿੰਡ ਮੁਠੱਡਾ ਕਲਾਂ ਦੇ ਸਾਬਕਾ ਸਰਪੰਚ ਕਾਂਤੀ ਮੋਹਨ ਵੱਲੋਂ ਗ੍ਰਾਮ ਪੰਚਾਇਤ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ ਸਮਾਗਮ ਮਨਾਉਣ ਤੇ ਵਧਾਈ ਦਿੱਤੀ ਗਈ ਅਤੇ ਨਾਲ ਹੀ ਆਪਣੇ ਅਧਿਕਾਰਾਂ ਦੀ ਪ੍ਰਾਪਤੀ ਲਈ ਨਿਰੰਤਰ ਸੰਘਰਸ਼ਸ਼ੀਲ ਰਹਿਣ ਦੀ ਅਪੀਲ ਕੀਤੀ ਗਈ। ਇਸ ਮੌਕੇ ਤੇ ਬੱਚਿਆਂ ਵੱਲੋਂ ਭਾਸ਼ਣ ਅਤੇ ਕਵਿਤਾ ਕਲਾ ਦਾ ਖੂਬਸੂਰਤ ਪ੍ਰਦਰਸ਼ਨ ਕੀਤਾ ਗਿਆ। ਉਪਰੰਤ ਸਕੂਲੀ ਬੱਚਿਆਂ ਨੂੰ ਪੜ੍ਹਾਈ ਪ੍ਰਤੀ ਉਤਸ਼ਾਹਿਤ ਕਰਨ ਲਈ ਉਹਨਾਂ ਨੂੰ ਕਾਪੀਆਂ ਅਤੇ ਸਟੇਸ਼ਨਰੀ ਦਾ ਸਮਾਨ ਦਿੱਤਾ ਗਿਆ। ਅੰਤ ਵਿੱਚ ਅਮਰਜੀਤ ਸਿੰਘ ਮਹਿਮੀ ਜੀ ਵੱਲੋਂ ਸਮੂਹ ਹਾਜ਼ਰ ਸ਼ਖਸੀਅਤਾਂ, ਪੰਚਾਇਤਾਂ ਅਤੇ ਸਹਿਯੋਗੀ ਸਾਥੀਆਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਸਰਪੰਚ ਕੁਲਵਿੰਦਰ ਕੌਰ, ਜਸਵੀਰ ਕੌਰ ਪੰਚ, ਜਗੀਰ ਕੌਰ ਪੰਚ, ਬਲਬੀਰ ਰਾਮ ਪੰਚ, ਜਗਦੀਸ਼ ਲਾਲ ਪੰਚ, ਸੰਤੋਸ਼ ਲਾਲ ਪੰਚ, ਸਾਬਕਾ ਸਰਪੰਚ ਨਿਰਮਲ ਦਾਸ, ਰਾਜਪਾਲ, ਤਰਸੇਮ ਲਾਲ, ਸਰਬਜੀਤ ਕੌਰ, ਵਿਨੇ ਕੁਮਾਰੀ, ਕਸ਼ਮੀਰੀ ਲਾਲ, ਮਹਿੰਦਰਜੀਤ ਕੌਰ, ਭਜਨ ਕੌਰ, ਚੰਨਣ ਕੌਰ, ਨਿਰਮਲ ਕੌਰ, ਜੋਗਿੰਦਰਪਾਲ ਨੰਬਰਦਾਰ, ਜਗਜੀਵਨ ਰਾਮ ਸਰਪੰਚ ਮਹਿਸਮਪੁਰ, ਮਹਿੰਦਰ ਸਿੰਘ ਸੰਧੂ ਕੰਗ ਜਗੀਰ, ਜੀਵਨ ਲਾਲ ਪ੍ਰਧਾਨ ਡਾਕਟਰ ਬੀ ਆਰ ਅੰਬੇਡਕਰ ਨੌਜਵਾਨ ਸਭਾ ਰੁੜਕਾ ਕਲਾਂ, ਸੋਨੂ ਢੀਂਡਸਾ, ਰਕੇਸ਼ ਕੁਮਾਰ ਫਿਲੌਰ ਆਦਿ ਹਾਜ਼ਰ ਸਨ।
ਵਾਰ ਮੈਂ ਪੰਚਾਇਤ ਮੈਂਬਰ ਬਣਿਆ। ਬਹੁਤ ਵੱਡਾ ਅੰਦੋਲਨ ਉੱਥੇ ਹੋਇਆ, ਬਹੁਤ ਵੱਡਾ ਸੰਘਰਸ਼ ਹੋਇਆ। ਮੇਰੇ ਖਿਆਲ ਤੁਸੀਂ ਸਾਰੇ ਜਾਣਦੇ ਹੀ ਆ, ਜਿਵੇਂ ਪੱਪੀ ਭਾਜੀ ਕਹਿ ਕੇ ਗਏ ਕਿ ਬੱਤੀ ਦਿਨ ਲਗਾਤਾਰ ਧਰਨਾ ਲਗਾ ਕੇ ਆਪਾਂ ਜ਼ਮੀਨ ਜਿਹੜੀ ਉੱਥੇ ਪ੍ਰਾਪਤ ਕੀਤੀ ਸੀ। ਇਹ ਸਾਰੀਆਂ ਗੱਲਾਂ ਦੱਸਣ ਦਾ ਮਤਲਬ ਇਹ ਹੈ ਕਿ ਅਗਰ ਇੱਕ ਪਿੰਡ ਜਿਹੜਾ ਆ, ਅਗਰ ਇੱਕ ਪੰਚਾਇਤ ਇਕੱਠੀ ਆ, ਉਹ ਰਾਈਟ ਟਾਈਮ ਆ, ਉਹਦੇ ਕੋਲ ਰਾਈਟ ਡਾਇਰੈਕਸ਼ਨ ਆ, ਰਾਈਟ ਐਨਰਜੀ ਆ, ਤੇ ਉਸ ਪਿੰਡ ਦੇ ਲੋਕ ਜਿਹੜੇ ਆ ਪੰਚਾਇਤ ਦੇ ਨਾਲ ਹੋਣ, ਤਾਂ ਮੈਂ ਮੁਠੱਡਾ ਕਲਾਂ ਇਹ ਗੱਲ ਕਿਹਾ ਕਰਦਾ ਸੀ ਕਿ ਜੇ ਇੱਕ ਪਿੰਡ ਇਕੱਠਾ ਹੋਵੇ ਤਾਂ ਇਸ ਪੰਜਾਬ ਸੂਬੇ ਦਾ ਮੁੱਖ ਮੰਤਰੀ ਵੀ ਤੁਹਾਡੀ ਗੱਲ ਮਨਾ ਨਹੀਂ ਕਰ ਸਕਦਾ। ਹਾਕਮ ਕਦੀ ਵੀ ਮਨਾ ਨਹੀਂ ਕਰਦਾ। ਜਦੋਂ ਤੁਹਾਡੇ ਵਿੱਚ ਏਕਤਾ ਹੋਵੇ, ਜਦੋਂ ਤੁਹਾਡੇ ਵਿੱਚ ਇਕੱਠ ਹੋਵੇ, ਕਹਿੰਦੇ ਹੁੰਦੇ ਆ ਇਕੱਠ ਲੋਹੇ ਦੀ ਲੱਠ।
ਜੇ ਤੁਸੀਂ ਇਕੱਠੇ ਆ ਤਾਂ ਤੁਹਾਨੂੰ ਕੋਈ ਵੀ ਦੁਨੀਆ ਦੀ ਤਾਕਤ ਜਿਹੜੀ ਆ, ਉਹ ਹਰਾ ਨਹੀਂ ਸਕਦੀ। ਤੁਹਾਨੂੰ ਦੁਨੀਆ ਦੀ ਕੋਈ ਵੀ ਤਾਕਤ ਜਿਹੜੀ ਆ, ਉਹ ਮਿੱਧ ਨਹੀਂ ਸਕਦੀ। ਤੁਹਾਨੂੰ ਦੁਨੀਆ ਦੀ ਕੋਈ ਵੀ ਤਾਕਤ ਜਿਹੜੀ ਆ, ਕਿਸੇ ਵੀ ਚੀਜ਼ ਤੋਂ ਵਾਂਝੇ ਨਹੀਂ ਰੱਖ ਸਕਦੀ। ਜਿਹੜੇ ਉਹ ਤੁਹਾਡੇ ਹੱਕ ਹੋਣ, ਤੁਸੀਂ ਉਹ ਹੱਕ ਪਾਉਣ ਲਈ ਪ੍ਰਾਪਤ ਹੋ ਸਕਦੇ ਆ। ਸੋ ਮੈਨੂੰ ਤੁਹਾਨੂੰ ਬਹੁਤ ਖੂਬਸੂਰਤ ਤਰੀਕੇ ਨਾਲ ਜਿਹੜੀਆਂ ਤੁਸੀਂ ਕੋਰੀਓਗ੍ਰਾਫੀਆਂ ਦੇਖੀਆਂ, ਜਿਹੜੀ ਸਾਡੇ ਹਿੱਸੇ ਆਏ ਨਾ ਖੇਤ ਦੀ ਕੋਰੀਓਗ੍ਰਾਫੀ ਆਪਾਂ ਦੇਖੀ ਆ, ਉਹਦੇ ਵਿੱਚ ਮੈਸੇਜ ਆ ਕਿ ਜੇ ਤੁਸੀਂ ਇਕੱਠੇ ਆ ਤੇ ਤੁਹਾਡੇ ਹਿੱਸੇ ਖੇਤ ਵੀ ਆ ਸਕਦੇ ਆ। ਜਿਵੇਂ ਮੁਠੱਡਾ ਕਲਾਂ ਡੇਢ ਕਿਲੋਮੀਟਰ ਤੇ ਪਿੰਡ ਆ, ਅਸੀਂ ਅੰਦੋਲਨ ਲੜਿਆ, ਗੁਰੂ ਜੀ ਸਾਨੂੰ ਮਤਲਬ ਬਹੁਤ ਸਪੋਰਟ ਕਰਦੇ ਰਹੇ ਆ। ਜਿਹੜੀ ਵੀ ਗੱਲ ਅਸੀਂ ਇਹਨਾਂ ਨੂੰ ਕਹਿੰਦੇ ਰਹੇ ਕਿ ਸਾਨੂੰ ਇੰਨਾ ਕੁ ਸਹਿਯੋਗ ਦੇ ਦਿਓ, ਇੰਨਾ ਕੁ ਸਹਿਯੋਗ ਦੇ ਦਿਓ, ਪੜ੍ਹਾਈ ਲਿਖਾਈ ਦੇ ਮਾਮਲੇ 'ਚ ਕੋਈ ਚਿੱਠੀ ਕਰਨ ਲਈ ਜਾਂ ਕੁਛ ਕਰਨ ਲਈ, ਜਿਹੜੀ ਕੋਈ ਐਜੂਕੇਸ਼ਨ ਨਾਲ ਸੰਬੰਧਿਤ ਗੱਲ ਹੁੰਦੀ ਸੀ, ਅਸੀਂ ਸਪੋਰਟ ਲੈਂਦੇ ਰਹੇ ਹਾਂ। ਉਹ ਮੇਰੇ ਕਹਿਣ ਦਾ ਮਤਲਬ ਹੈ, ਉਸ ਤੋਂ ਪਹਿਲਾਂ ਜਿਹੜੀ ਤੁਸੀਂ ਕੋਰੀਓਗ੍ਰਾਫੀ ਦੇਖੀ ਸੀ, ਜਿਹੜਾ ਮੈਂ ਭਾਰਤ ਹਾਂ ਮੈਂ ਭਾਰਤ ਹਾਂ, ਉਹਦੇ ਵਿੱਚ ਬੱਚਿਆਂ ਨੂੰ ਨਸ਼ੇ ਤੇ ਲਗਾਇਆ ਜਾ ਰਿਹਾ ਸੀ, ਉੱਥੇ ਉਸ ਪੈਟਰਨ ਤੇ ਵੀ ਅਸੀਂ ਕੰਮ ਕੀਤਾ। ਸਾਡੇ ਪਿੰਡ 'ਚ ਨਾ ਤਾਂ ਹੁਣ ਸ਼ਰਾਬ ਦਾ ਠੇਕਾ ਤੇ ਨਾ ਉੱਥੇ ਕੋਈ ਨਸ਼ਾ ਵੇਚਦਾ। ਮੇਰੇ ਕਹਿਣ ਤੋਂ ਭਾਵ ਆ ਕਿ ਉਹ ਸਾਰੀਆਂ ਚੀਜ਼ਾਂ ਹੋ ਸਕਦੀਆਂ ਜੇ ਤੁਹਾਡਾ ਇਕੱਠ ਹੋਵੇ। ਤੁਸੀਂ ਜਿੰਨਾ ਚਿਰ ਇਕੱਠੇ ਹੋ, ਤੁਹਾਨੂੰ ਕੋਈ ਵੀ ਦੁਨੀਆ ਦੀ ਤਾਕਤ ਜਿਹੜੀ ਆ, ਕਿਸੇ ਵੀ ਚੀਜ਼ ਤੋਂ ਵਾਂਝੀ ਨਹੀਂ ਰੱਖ ਸਕਦੀ। ਸੋ ਜਿਹੜਾ ਤੁਸੀਂ ਅੱਜ ਪ੍ਰੋਗਰਾਮ ਕੀਤਾ, ਮੈਨੂੰ ਬਹੁਤ ਖੁਸ਼ੀ ਹੈ, ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੋਂ ਕਿ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਸੀਂ ਪ੍ਰੋਗਰਾਮ ਮਨਾਇਆ ਔਰ ਤੁਸੀਂ ਇਹ ਵੀ ਖੂਬਸੂਰਤ ਤਰੀਕੇ ਨਾਲ ਬੈਠ ਕੇ ਦੇਖਿਆ। ਇਹ ਉਸ ਤੋਂ ਵੀ ਵੱਡੀ ਖੁਸ਼ੀ ਦੀ ਗੱਲ ਹੈ, ਕਿਉਂਕਿ ਜਿਹੜੀ ਕਨਸੈਂਟਰੇਸ਼ਨ ਹੁੰਦੀ ਆ, ਕਨਸੈਂਟਰੇਸ਼ਨ ਜਿਹੜੀ ਹੁੰਦੀ ਆ, ਉਹ ਦਿਮਾਗ ਦੇ ਵਿੱਚ ਗੱਲ ਜਿਹੜੀ ਆ ਪਾਉਂਦੀ ਆ, ਜਿਹੜੀਆਂ ਅੱਖਾਂ।
ਅੱਜ ਸਾਡੇ ਪਿੰਡ ਲਾਂਗੜੀਆਂ ਵਿਖੇ ਗ੍ਰਾਮ ਪੰਚਾਇਤ ਲਾਂਗੜੀਆਂ ਦੀ ਅਗਵਾਈ ਦੇ ਵਿੱਚ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਹੋਰਾਂ ਦਾ ਜਨਮ ਉਤਸਵ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਮਨਾਇਆ ਗਿਆ। ਇਸ ਮੌਕੇ ਸਾਡੇ ਮੁੱਖ ਬੁਲਾਰੇ ਐਡਵੋਕੇਟ ਚਰਨਜੀਤ ਕੁਆਰੀ, ਸਮਾਜ ਸੇਵਕ ਅਤੇ ਕਾਂਤੀ ਮੋਹਨ ਜੀ, ਸਾਬਕਾ ਸਰਪੰਚ, ਮੌਜੂਦਾ ਮੈਂਬਰ ਪੰਚਾਇਤ ਆਏ, ਜਿਨ੍ਹਾਂ ਨੇ ਆਪਣੇ ਬਾਬਾ ਸਾਹਿਬ ਦੀਆਂ ਸਿੱਖਿਆਵਾਂ ਬਾਰੇ ਔਰ ਬਾਬਾ ਸਾਹਿਬ ਦੇ ਜਿਹੜੇ ਦਿੱਤੇ ਅਧਿਕਾਰਾਂ ਬਾਰੇ, ਕਰਤੱਵਾਂ ਬਾਰੇ ਉਹਨਾਂ ਨੇ ਗੱਲ ਕੀਤੀ ਹੈ। ਸੋ ਸਾਡੇ ਮਾਸਟਰ ਅਵਤਾਰ ਲਾਲ ਜੀ ਨੇ ਇਸ ਮੌਕੇ ਬਾਬਾ ਸਾਹਿਬ ਜਿਹੜਾ ਸੰਵਿਧਾਨ ਹੈ, ਭਾਰਤ ਗਣਰਾਜ ਬਣਿਆ, ਉਸ ਦੇ ਬਾਰੇ ਗੱਲ ਕੀਤੀ। ਸੋ ਗ੍ਰਾਮ ਪੰਚਾਇਤ ਲਾਂਗੜੀਆਂ ਵਿਸ਼ੇਸ਼ ਤੌਰ ਤੇ ਔਰ ਸਾਡੇ ਸਾਬਕਾ ਗ੍ਰਾਮ ਪੰਚਾਇਤ ਲਾਂਗੜੀਆਂ, ਸਾਰਾ ਜਿਹੜਾ ਸੱਜਣ ਸਾਡੇ ਸਾਡੇ ਸਾਰੇ ਪਿੰਡ ਨਿਵਾਸੀ ਇਸ ਮੌਕੇ ਹਾਜ਼ਰ ਹੋਏ। ਸੋ ਇਸ ਮੌਕੇ ਤੇ ਬਾਬਾ ਜੀ ਦਾ ਜਿਹੜਾ ਮਿਸ਼ਨ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਸੋ ਬੱਚਿਆਂ ਨੂੰ ਪੜ੍ਹਾਈ ਸੰਬੰਧੀ ਸਟੇਸ਼ਨਰੀ ਦੀਆਂ ਆਈਟਮਾਂ ਜਿਹੜੀਆਂ ਪੈਨ, ਕਾਪੀਆਂ, ਕਿਤਾਬਾਂ ਦਿੱਤੀਆਂ ਗਈਆਂ ਔਰ ਐਲਾਨ ਕੀਤਾ ਗਿਆ ਕਿ ਜਿਸ ਵੀ ਬੱਚੇ ਨੂੰ ਆਉਣ ਵਾਲੇ ਸਮੇਂ ਵਿੱਚ ਕੋਈ ਕਾਪੀ, ਕਿਤਾਬ, ਕਲਮ ਜਿਸ ਦੀ ਚੀਜ਼ ਦੀ ਵੀ ਲੋੜ ਹੋਵੇ, ਉਹ ਆਪਣਾ ਨਾਮ ਸਾਨੂੰ ਦੇ ਸਕਦਾ ਹੈ, ਲਿਖ ਸਕਦਾ ਹੈ ਔਰ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਪਾਸੋਂ ਉਹ ਕਾਪੀ ਕਿਤਾਬ ਜਿਹੜਾ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਹੋਰਾਂ ਨੂੰ ਸਮਰਪਿਤ ਉਹ ਕਾਪੀ ਲਿਜਾ ਸਕਦਾ। ਸੋ ਗ੍ਰਾਮ ਪੰਚਾਇਤ ਲਾਂਗੜੀਆਂ ਵੱਲੋਂ ਔਰ doctor B R Ambedkar youth club ਵੱਲੋਂ ਅਸੀਂ ਸਾਰੇ ਪਿੰਡ ਵਾਸੀਆਂ ਦਾ, ਵੱਖ-ਵੱਖ ਸ਼ਖਸੀਅਤਾਂ ਦਾ ਇੱਥੇ ਪਹੁੰਚਣ ਤੇ, ਹਾਜ਼ਰੀ ਦੇਣ ਤੇ ਸਵਾਗਤ ਕਰਦੇ ਹਾਂ ਔਰ ਅਸੀਂ ਪ੍ਰਣ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਸਾਹਿਬ ਦੀਆਂ ਸਿੱਖਿਆਵਾਂ ਨੂੰ, ਉਹਨਾਂ ਦੇ ਪਾਏ ਪੂਰਨਿਆਂ ਨੂੰ ਇਸੇ ਤਰ੍ਹਾਂ ਯਾਦ ਰੱਖਿਆ ਜਾਏਗਾ। ਜੈ ਭੀਮ, ਜੈ ਭਾਰਤ।